ਆਲੂਆਂ ਦਾ ਤਾਂ ਬਹੁਤ ਨੁਕਸਾਨ ਕਰ ਰਿਹਾ ਜੀ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚਿਆ ਪਾਤਸ਼ਾਹ, ਪਹਿਲਾਂ ਸਾਨੂੰ ਜੀਰੀ ਘਾਟਾ ਬਹੁਤ ਜ਼ਿਆਦਾ ਵੱਡਾ ਦੇਗੀ ਅਤੇ ਉਦੋਂ ਬਾਅਦ ਸਾਨੂੰ ਆਲੂ ਹਰੂ ਹਰੇ ਹੋਣ ਵੇਲੇ ਦੇ ਗਏ। ਹੁਣ ਜਦ ਸਾਡਾ ਪਟਾਈ ਦਾ ਟਾਈਮ ਸੀਗਾ ਅਤੇ ਆਹ ਬੇਮੌਸਮੀ ਜਿਹੜੀ ਬਾਰਿਸ਼ ਹੋ ਰਹੀ ਹੈ, ਸਾਡਾ ਬੁਰਾ ਹਾਲ ਹੈ ਵੀ ਸਾਡੇ ਆਲੂ, ਮੈਨੂੰ ਇਹ ਲੱਗਦਾ ਵੀ ਜਿਹੜੇ ਸਾਨੂੰ ਇਹ ਸੀਗਾ ਵੀ ਖਰਚਾ ਮੁੜ ਜੂਗਾ, ਹੁਣ ਸਾਡੇ ਖਰਚਾ ਵੀ ਨਹੀਂ ਮੁੜਨ ਦਾ ਲੱਗਦਾ ਸਾਨੂੰ। ਸਾਡੇ ਤਾਂ ਇਹ ਹਾਲਾਤ ਨੇ ਵੀ ਜਿੱਦਾਂ ਬਾਰਿਸ਼ ਹੋ ਰਹੀ ਹੈ ਵੀ ਸਾਡਾ ਸਾਰਾ ਆਲੂ ਪੱਟੀ ਨਹੀਂ ਜਾਣਾ, ਪੜਾਕਾ ਮਾਰ ਜੂਗਾ, ਗਲ ਜੂਗਾ। ਅਸੀਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਸੱਚਾ ਪਾਤਸ਼ਾਹ, ਥੋੜ੍ਹਾ ਮੋਟਾ ਸਰਕਾਰਾਂ ਤਾਂ ਸਾਡੇ ਕੰਨੀ ਨਹੀਂ ਦੇਖਦੀਆਂ, ਤੂੰ ਹੀ ਕਿਸਾਨਾਂ 'ਤੇ ਮਾੜਾ ਮੋਟਾ ਤਰਸ ਕਰ ਲੈ। ਵੀ ਕਿਸਾਨਾਂ ਲਈ ਮੀਂਹ ਤਾਂ ਹੁਣ ਜਿਹੜੀ ਕਣਕ ਹੈ ਉਹਦੇ ਵਾਸਤੇ ਲਾਹੇਵੰਦ ਹੈ, ਪਰ ਜਿਹੜੇ ਹੁਣ ਆਲੂ ਦੀ ਫਸਲ ਹੈ ਜਾਂ ਸਰ੍ਹੋਂ ਦੀ ਫਸਲ ਹੈ, ਉਹਦੇ ਵਾਸਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਹੁਣ ਕਣਕ ਵਾਸਤੇ ਤਾਂ ਐਂ ਵੀ ਕੱਲ੍ਹ ਪਰਸੋਂ ਦਾ ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਕਣਕ ਵਾਸਤੇ ਕਿਵੇਂ ਫਾਇਦੇਮੰਦ ਰਹੂ?
ਟੈਂਪਰੇਚਰ ਵਧਣ ਨਾਲ ਸਾਡੀ ਕਣਕ ਦਾ ਝਾੜ ਵੀ ਘੱਟ ਸਕਦਾ। ਜਿਵੇਂ ਹੁਣ ਟੈਂਪਰੇਚਰ ਮਾੜਾ ਜਿਹਾ ਸਹੀ ਰਹੂਗਾ, ਸਾਡੀ ਕਣਕ ਨੂੰ ਫਾਇਦੇਮੰਦ ਵੀ ਹੈ ਜੀ। ਦੂਸਰੀ ਨੰਬਰ ਧੁੰਦ ਤੋਂ ਫਾਇਦਾ ਹੋ ਜੂ, ਠੰਡ ਤੋਂ ਮਾੜਾ ਸੈੱਟ ਹੋ ਜੂਗਾ ਜੀ। ਹਾਂਜੀ, ਕਣਕਾਂ ਲਈ ਤਾਂ ਵਧੀਆ ਜੀ।
ਕਣਕਾਂ ਦੀ ਫਸਲ ਵੀ ਠੀਕ ਹੈ।
ਜੇ ਜਿਹੜੀਆਂ ਬਾਕੀ ਦੀਆਂ ਦੂਜੀਆਂ ਫਸਲਾਂ ਨੇ ਉਹਨਾਂ ਵਾਸਤੇ ਸਾਰਿਆਂ ਵਾਸਤੇ ਵੀ ਨੁਕਸਾਨ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੈ। ਹੁਣ ਆਲੂਆਂ ਦਾ ਚਲੋ, ਆਲੂਆਂ ਦੇ ਵਿੱਚ ਤਾਂ ਔਲੀਆਂ ਦੇ ਵਿੱਚ ਪਾਣੀ ਭਰ ਕੇ ਖੜ੍ਹ ਗਿਆ, ਸਰ੍ਹੋਂ ਨੂੰ ਵੀ ਨੁਕਸਾਨ ਹੈ, ਆਲੂਆਂ ਨੂੰ ਵੀ ਨੁਕਸਾਨ ਹੈ, ਸਾਰੀਆਂ ਫਸਲਾਂ ਨੂੰ ਨੁਕਸਾਨ ਹੀ ਨੁਕਸਾਨ ਹੈ ਜੀ।
ਹਾਂਜੀ, ਕਿਵੇਂ ਦੁਬਾਰਾ ਬੋਲੋ।
ਰਿਹਾ ਮੀਂਹ ਸਾਡੀਆਂ ਕਣ ਜਿਹੜਾ ਮੀਂਹ ਪੈ ਰਿਹਾ ਜੀ, ਮੀਂਹ ਸਾਡੇ ਕਣਕਾਂ ਵਾਸਤੇ ਤਾਂ ਬਹੁਤ ਬਹੁਤ ਲਾਹੇਵੰਦ ਹੈ। ਕਣਕਾਂ ਨੂੰ ਵਧੀਆ ਇਹਦਾ ਹੋ ਰਿਹਾ। ਠੰਡ ਵੱਧ ਗਈ ਸੀ, ਠੰਡ ਘੱਟ ਗਈ ਸੀ, ਹੁਣ ਠੰਡ ਵੱਧ ਜੂਗੀ ਮਾੜਾ ਜਿਹਾ। ਜਿਹੜਾ ਆਲੂ ਆ, ਸਰ੍ਹੋਂ ਆ, ਇਹਨਾਂ ਵਾਸਤੇ ਵੀ ਇਹ ਨੁਕਸਾਨਦਾਇਕ ਹੈ। ਆਲੂਆਂ 'ਚ ਪਾਣੀ ਖੜ੍ਹ ਜੂ, ਆਲੂ ਪੱਟੇ ਨਹੀਂ ਜਾਣੇ ਪੰਜ ਦਸ ਦਿਨ, ਇਹਦਾ ਇਹ ਨੁਕਸਾਨ ਹੈ।
ਇਹਦਾ ਫਾਇਦਾ ਹੈ ਜੀ, ਆਲੂ ਹੋਰ ਸਾਰੀਆਂ ਫਸਲਾਂ ਨੂੰ ਨੁਕਸਾਨ ਹੈ ਜੀ ਇਹਦਾ ਮੀਂਹ ਦਾ।
ਕੀ ਨੁਕਸਾਨ ਕਰੂਗਾ, ਕੀ ਫਾਇਦਾ?
ਉਹਦਾ ਐਂ ਜੀ, ਹੁਣ ਗੱਲ ਚੱਲ ਕਣਕ ਨੂੰ ਤਾਂ ਜੀ ਅ, ਠੰਡ ਹੋ ਗਈ, ਦੂਜੀਆਂ ਫਸਲਾਂ ਨੂੰ ਪਾਣੀ ਭਰ ਕੇ ਖੜ ਗਿਆ ਜੀ। ਹੁਣ ਹੁਣ ਪੱਟੀਆਂ ਨਹੀਂ ਜਾਣੀਆਂ ਹੈਗੀਆਂ।
ਆਲੂਆਂ ਦਾ ਕੀ ਨੁਕਸਾਨ ਹੈ, ਕਿਵੇਂ
ਆਲੂਆਂ 'ਚ ਹੁਣ ਪਾਣੀ ਖਰਾਬ ਹੈ ਕਰੋ ਜੀ, ਪਿਚਕਣਗੇ ਜੀ ਆਲੂ। ਹਾਂ ਜੀ।
ਨੁਕਸਾਨ ਜੀ ਆਲੂਆਂ ਦਾ?
ਵਾਹਿਗੁਰੂ ਜੀ, ਆਲੂਆਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ ਜੀ ਬਾਰਿਸ਼ ਦੇ ਵਿੱਚ। ਅੱਛਾ, ਕਣਕ ਨੂੰ ਮਤਲਬ ਫਾਇਦਾ ਹੈ ਕਿਉਂਕਿ ਕਣਕ ਹੁਣ ਗ- ਗਰਮੀ ਹੋ ਗਈ ਸੀ, ਹੁਣ ਠੰਡ ਹੋ ਗਈ, ਇਹਦੇ ਨਾਲ ਕਣਕ ਨੂੰ ਤਾਂ ਬਹੁਤ ਫਾਇਦਾ ਹੈ, ਪਰ ਆਲੂਆਂ ਦਾ ਬਹੁਤ ਵੱਡਾ ਨੁਕਸਾਨ ਹੈ ਕਿਉਂਕਿ ਬਾਰਿਸ਼ ਪੈ ਗਈ ਆਲੂਆਂ ਦੇ ਪੜਾ ਹਾਂ ਜੀ, ਆਲੂਆਂ ਦਾ ਕੰਮ ਸ਼ੁਰੂ ਹੋ ਗਿਆ ਸੀ ਜੀ।
ਆਲੂ ਪੱਟਣ ਲੱਗ ਗਏ ਸੀ ਹੁਣ? ਪੂਰਾ ਜੋਰਾਂ ਤੇ ਚੱਲ ਰਿਹਾ।
ਹਾਂ, ਹੁਣ ਆਲੂਆਂ 'ਚ ਪਾਣੀ ਪੈ ਗਿਆ, ਪੜਾਕੇ ਪੈਣਗੇ ਜੀ, ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਹੈ ਜੀ ਇਹਦੇ ਵਿੱਚ।
ਪਹਿਲਾਂ ਹੀ ਰੇਟ ਘੱਟ ਹੈ।
ਹਾਂ, ਪਹਿਲਾਂ ਹੀ ਰੇਟ ਬਹੁਤ ਘੱਟ ਹੈ ਜੀ। ਹਾਂ, ਆਲੂ ਦਾ ਤਾਂ ਹੋਰ ਵੀ ਮਤਲਬ ਜ਼ਿਆਦਾ ਰੇਟ ਡਾਊਨ ਆਊ ਇਹਦੇ ਕਰਕੇ, ਦੋ ਆਲੂ ਦੀ ਫਸਲ ਖਰਾਬ ਹੋਊਗੀ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਸਰਕਾਰ ਨੂੰ ਜਾਂ ਕੁਦਰਤ ਨੂੰ?
ਕੁਦਰਤ ਅੱਗੇ ਤਾਂ ਇਹੀ ਅਰਦਾਸ ਹੈ ਜੀ ਵੀ ਸੱਚੇ ਪਾਤਸ਼ਾਹ ਮੌਸਮ ਮਤਲਬ ਠੀਕ ਸਾਫ਼ ਕਰ ਲਵੇ, ਇਹ ਆਲੂ ਦੀ ਫਸਲ ਅ, ਨਿਕਲ ਜੇ ਖੇਤਾਂ ਤੋਂ, ਉਦੋਂ ਬਾਅਦ 'ਚ ਇਹ ਬਾਰਿਸ਼ ਪੈ ਜੇ ਕੋਈ ਦਿੱਕਤ ਨਹੀਂ।
ਸਰਕਾਰ ਨੂੰ ਕੀ ਕਹੋਗੇ?
ਸਰਕਾਰ ਨੂੰ ਇਹੀ ਬੇਨਤੀ ਹੈ ਜੀ, ਆਲੂ ਕਨੀ ਧਿਆਨ ਦੇਵੇ। ਇੱਕ ਤਾਂ ਆਲੂ ਦਾ ਰੇਟ ਬਹੁਤ ਘੱਟ ਹੈ ਜੀ, ਇੱਕ ਉੱਪਰੋਂ ਬਾਰਿਸ਼ ਹੋ ਗਈ, ਇਹਦੇ ਕਰਕੇ ਵੀ ਨੁਕਸਾਨ ਹੈ ਆਲੂ ਦੀ ਫਸਲ ਦਾ। ਕੁਛ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਜਾਂ ਕੋਈ ਹੋਰ ਹੱਲ ਕਰੇ ਕਿਸਾਨਾਂ ਵਾਸਤੇ, ਤਾਂ ਮਤਲਬ ਇਹੀ ਹੈ ਸਰਕਾਰ ਨੂੰ ਬੇਨਤੀ।